ਜਿਹੜਾ ਐਸਐਚਓ ਡੀਐਸਪੀ ਸਾਹਿਬ ਨੇ, ਚਲੋ ਮੈਂ ਕੀ ਜਿਹੜਾ ਜੂਨੀਅਰ ਅਫਸਰ ਰਹਿੰਦਾ ਨਾ, ਉਹਨੂੰ ਵੀ ਬਸ ਇੰਪਲੀਮੈਂਟ ਕਰਨਾ। ਕੋਈ ਕੋਟੇਸ਼ਨ ਵਗੈਰਾ ਕਰਦਾ ਤਾਂ ਤੁਸੀਂ ਨਾਲ ਦੇ ਨਾਲ ਨੌਲੇਜ ਲਾਓ। ਫਟਾਫਟ ਕਰੋ।
ਸਰ, ਜਿਹੜੇ ਅੱਜ ਡਿਮੋਲਿਸ਼ਨ ਕਾਰਵਾਈ ਕੀਤੀ ਜਾ ਰਹੀ ਹੈ, ਉਹਦੇ ਵਿੱਚ ਤੇ ਬਰੀਫ ਕਰੋਗੇ ਸਰ?
ਅ, ਦੋ ਵੱਡੇ ਜਿਹੜੇ ਸਮਗਲਰ ਸੀਗੇ, ਡਰੱਗ ਸਮਗਲਰ, ਇਧਰ ਮੁਰਾਦਪੁਰਾ ਪਿੰਡ ਦੇ ਬਲਬੀਰ ਸਿੰਘ ਅਤੇ ਤਰਸੇਮ ਸਿੰਘ, ਇਹਨਾਂ ਨੇ ਪੰਚਾਇਤੀ ਜ਼ਮੀਨ ਤੇ ਅਵੈਧ ਉਸਾਰੀ, ਅਵੈਧ ਕਬਜ਼ੇ ਕੀਤੇ ਹੋਏ ਸੀ ਤੇ ਪੰਚਾਇਤ ਡਿਪਾਰਟਮੈਂਟ ਵੱਲੋਂ ਅ, ਅੱਜ ਉਸ ਉਸਾਰੀ ਨੂੰ ਤੋੜਾ ਜਾ ਰਿਹਾ ਹੈ। ਪੁਲਿਸ ਮਦਦ ਇਹਨਾਂ ਨੂੰ ਦਿੱਤੀ ਗਈ ਹੈ, ਲਾਅ ਐਂਡ ਆਰਡਰ the situation maintain.
Sir, ਇਹ ਜਿਹੜੇ ਕਿ ਨਾ ਨਸ਼ੇ ਵਿਰੁੱਧ ਜਿਹੜਾ ਕਾਰਵਾਈ ਸ਼ੁਰੂ ਕੀਤੀ ਸੀ ਪੰਜਾਬ ਸਰਕਾਰ ਨੇ ਪਾਰਟ ਵਨ, ਉਹ 'ਚ ਕਿੰਨੀ ਕੁ ਸਫਲਤਾ ਹਾਸਲ ਕੀਤੀ ਹੈ? ਜਿਹੜਾ ਪਾਰਟ ਟੂ ਸ਼ੁਰੂ ਕੀਤਾ ਜਾ ਰਿਹਾ ਹੈ, ਉਹਦੀ ਰੂਪਰੇਖਾ ਕੀ ਹੈ ਸਰ?
ਦੇਖੋ ਜੀ, ਅਗਰ ਸਫਲਤਾ ਦੀ ਮੈਂ ਗੱਲ ਕਰਾਂ ਤੇ ਅ, ਪੰਜਾਬ ਪੁਲਿਸ ਵੱਲੋਂ ਪੂਰੇ ਇੰਡੀਆ ਲੈਵਲ ਤੇ ਸਭ ਤੋਂ ਜ਼ਿਆਦਾ ਐਫ I Rs ਕੀਤੀ ਗਈ ਹੈ, ਸਭ ਤੋਂ ਜ਼ਿਆਦਾ ਅਰੈਸਟ ਕੀਤੀ ਗਈ ਹੈ ਤੇ ਸਭ ਤੋਂ ਜ਼ਿਆਦਾ ਰਿਕਵਰੀ ਕੀਤੀ ਗਈ ਹੈ। ਤੇ ਇਹ ਮੁਹਿੰਮ ਜਿਹੜੀ ਹੈ ਆਗੇ ਟੂ ਪੁਆਇੰਟ ਦੇ ਵਿੱਚ ਵੀ ਜਾਰੀ ਰਹੂਗੀ ਤੇ ਨਸ਼ਾ ਤਸਕਰਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਐਕਸ਼ਨ।
ਸਰ, ਜਿਹੜੇ ਨਸ਼ਾ ਤਸਕ ਅਹ ਜਿਹੜੇ ਛ- ਛੱਡ ਕੇ ਗਏ ਨੇ ਨਸ਼ਾ ਕਰਨ ਵਾਲੇ, ਉਹਨਾਂ ਨੂੰ ਇੱਕ ਸੂਰਮੇ ਦਾ ਜਿਹੜਾ ਪੰਜਾਬ ਸਰਕਾਰ ਕਹਿ ਰਹੀ ਹੈ ਟਾਈਟਲ ਦਿੱਤਾ ਜਾਊਗਾ, ਉਹਦੇ ਵਿਸ਼ੇ ਤੇ ਕੀ ਕਹੋਗੇ ਜੀ?
ਦੇਖੋ ਜੀ, ਕੁਝ ਜਿਹੜੇ ਅ, ਵਿਅਕਤੀ ਨੇ, ਜਿਹੜੇ ਜਵਾਨ ਹੁੰਦੇ ਨੇ, ਉਹ ਗਲਤ ਆਪਣੀ ਕੰਪਨੀ ਕਰਕੇ ਉਹ ਗਲਤ ਡਾਇਰੈਕਸ਼ਨ ਦੇ ਵਿੱਚ ਚਲੇ ਜਾਂਦੇ ਨੇ ਤੇ ਨਸ਼ੇ ਦੀ ਆਦਤ ਵਿੱਚ ਲੱਗ ਜਾਂਦੇ ਨੇ। ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭਰਤੀ ਕਰਾ ਕੇ ਉਹਨਾਂ ਦਾ ਇਲਾਜ ਵੀ ਕਰਾਇਆ ਜਾ ਰਿਹਾ ਹੈ, ਤਾਂ ਕਿ ਉਹ ਆਪਣੀ ਜ਼ਿੰਦਗੀ ਨੂੰ ਨਏ ਸਿਰੇ ਤੋਂ ਸ਼ੁਰੂ ਕਰ ਸਕਣ ਤੇ ਨਸ਼ੇ ਦੇ ਜਿਹੜਾ ਚੰਗੁਲ ਹੈ ਉਸ ਤੋਂ ਬਾਹਰ ਨਿਕਲ ਸਕਣ। ਤੇ ਉਹਦੇ ਉੱਤੇ ਵੀ ਪੰਜਾਬ ਪੁਲਿਸ ਜਿਹੜੀ ਹੈ ਹੈਲਥ ਡਿਪਾਰਟਮੈਂਟ ਨਾਲ ਮਿਲ ਕੇ ਲਗਾਤਾਰ ਜਿਹੜੀ ਹੈ ਕਰ ਰਹੀ ਹੈ ਕਾਰਵਾਈ, ਤੇ ਅਸੀਂ ਕਾਫੀ ਨਸ਼ਾ ਤਸਕਰ ਅ, ਜਿਹੜੇ ਅ, ਜੋ ਨਸ਼ਾ ਲੈਂਦੇ ਨੇ ਵਿਅਕਤੀ, ਉਹਨਾਂ ਨੂੰ ਭਰਤੀ ਵੀ ਕਰਾ ਰਹੇ ਹਾਂ।
ਸਰ, ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਯੂਥ ਹੈ ਉਹਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਯੂਥ ਨੂੰ ਮੈਂ ਇੱਕ ਹੀ ਮੈਸੇਜ ਦੇਣਾ ਚਾਹੁੰਦਾ ਕਿ ਦੇਖੋ ਜੀ, ਨਸ਼ਾ ਤੋਂ ਸਿਰਫ ਤੁਹਾਨੂੰ ਹੀ ਨਹੀਂ, ਤੁਹਾਡੇ ਪੂਰੇ ਪਰਿਵਾਰ ਨੂੰ ਵੀ ਖਤਮ ਕਰੂਗਾ। ਜੇ ਨਸ਼ਾ ਨਸ਼ੇ ਦੇ ਚੰਗੁਲ ਦੇ ਵਿੱਚ ਫਸ ਗਏ। ਤੇ ਪੁਲਿਸ ਡਿਪਾਰਟਮੈਂਟ, ਹੈਲਥ ਡਿਪਾਰਟਮੈਂਟ ਤੇ ਐਡਮਿਨਿਸਟ੍ਰੇਸ਼ਨ ਸਾਰੇ ਇਹਨਾਂ ਨੂੰ ਜਿਹੜਾ ਹੈ ਇੱਕ ਦੂਜਾ ਮੌਕਾ ਦੇਣ ਲਈ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਇਹਨਾਂ ਨੂੰ ਕਰ ਰਹੇ ਨੇ ਐਡਮਿਟ, ਤੇ ਬਾਕੀ ਇਹਨਾਂ ਦਾ ਇਲਾਜ ਵੀ ਕਰਾ ਰਹੇ ਨੇ। ਤੇ ਅਸੀਂ ਤੁਹਾਨੂੰ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਚੰਗੁਲ ਤੋਂ ਬਾਹਰ ਨਿਕਲੋ ਤੇ ਆਪਣੀ ਜ਼ਿੰਦਗੀ ਦੇ ਵਿੱਚ ਸਫਲਤਾ ਹਾਸਿਲ ਕਰੋ।
ਸਰ, ਨਸ਼ਾ ਯੁੱਧ ਨਸ਼ਾ ਵਿਰੁੱਧ ਜਿਹੜੀ ਪ੍ਰਾਪਰਟੀ ਅਟੈਚ ਹੋਈ ਹੈ ਜਾਂ ਜਿੰਨੇ ਵੀ ਅ, ਸ- ਅ, ਮ- ਸਮਾਨ ਪਕੜਿਆ ਗਿਆ, ਉਹਦੇ ਬਾਰੇ ਜਾਣਕਾਰੀ ਦੱਸੋ ਕੁਝ ਜੀ।
ਦੇਖੋ ਜੀ, ਅਗਰ ਮੈਂ ਸਮਾਣਾ ਸਬ ਡਿਵੀਜ਼ਨ ਦੀ ਗੱਲ ਕਰਾਂ ਤੇ ਅੱਠ ਪ੍ਰਾਪਰਟੀ ਨੂੰ ਅਸੀਂ ਅਸੀਂ ਫਰੀਜ਼ ਕਰਾਇਆ ਹੈ ਤੇ ਤਿੰਨ ਅੰਡਰ ਪ੍ਰੋਸੈਸ ਹੈਗੀ ਹੈ, ਕੰਪਲੀਟ ਕਰੋਗੇ ਤੇ ਉਹ ਵੀ ਫਰੀਜ਼ ਕਰਾਈ ਜਾਣਗੇ। ਇੱਥੇ ਅੱਜ ਦੋ ਜਿਹੜੀ ਹੈ ਨਜਾਇਜ਼ ਉਸਾਰੀਆਂ ਵੀ ਤੋੜੀ ਗਈਆਂ ਤੇ ਲਗਾਤਾਰ ਅਸੀਂ ਪਰਚੇ ਵੀ ਦੇ ਰਹੇ ਹਾਂ। ਸਤਾਸਠ ਅਸੀਂ ਪਰਚੇ ਦਿੱਤੇ ਨੇ ਰੀਸੈਂਟ ਟਾਈਮਸ ਤੇ F I R N D P S Act ਦੇ, ਤੇ ਕਾਫੀ ਅਰੈਸਟ ਵੀ ਪਾਈ ਜਾਂਦੀ ਹੈ। ਪੁਲਿਸ ਵੀ ਕਾਫੀ ਅੱਛੀ ਅੱਛੀ ਹੱਦ ਤੱਕ ਕੀਤੀ ਹੈ ਤੇ ਅਸੀਂ ਇਹ ਸਟ੍ਰਿਕਟ ਐਕਸ਼ਨ ਜਾਰੀ ਰੱਖਾਂਗੇ।
Thank you sir.
ਨਹੀਂ, ਇਹ ਗਲੀ ਦੇ ਉੱਤੇ ਨਾ ਤਰਸੇਮ ਸਿੰਘ ਤੇ ਬਲਬੀਰ ਸਿੰਘ ਨੇ ਗਲੀ ਦੇ ਉੱਤੇ ਜਿਹੜਾ ਉਸਾਰੀ ਕੀਤੀ ਹੋਈ ਸੀਗੀ, ਜਿਹੜੀ ਗਲੀ ਛੱਤ ਪਾ ਕੇ ਤੇ ਉਸਾਰੀ ਹੋਈ ਸੀ, ਉਹਦੇ ਖਿਲਾਫ ਜਿਹੜੀ ਗ੍ਰਾਮ ਪੰਚਾਇਤ ਹੈ ਉਹ ਜ਼ਿਲ੍ਹਾ ਕਲੈਕਟਰ, ਮਾਨਯੋਗ ਜ਼ਿਲ੍ਹਾ ਕਲੈਕਟਰ ਦੀ ਅਦਾਲਤ ਵਿੱਚ ਕੇਸ ਦਾਇਰ ਕੀਤਾ ਧਾਰਾ ਸੱਤ ਦੇ ਅਧੀਨ, ਤੇ ਉਹਨਾਂ ਦੇ ਖਿਲਾਫ ਜਿਹੜੀ ਹੈ ਅਦਾਲਤ ਵੱਲੋਂ ਜਿਹੜੇ ਕਾਰਵਾਈ ਕੀਤੀ ਜਾ ਰਹੀ ਹੈ, ਤੇ ਉਹਨਾਂ ਨੇ ਸਾਨੂੰ ਜਿਹੜੇ ਕਬਜ਼ਾ ਵਾਰੰਟ ਜਾਰੀ ਕੀਤੇ ਨੇ, ਉਹਨਾਂ ਕਬਜ਼ਾ ਵਾਰੰਟਾਂ ਦੇ ਆਧਾਰ ਤੇ ਅੱਜ ਅਸੀਂ ਜਿਹੜੀ ਆ ਉਹ ਦੋ ਜਿਹੜੇ ਕਾਰਵਾਈ ਕਰ ਰਹੇ ਹਾਂ ਜਿਹੜੀ ਉਹਨਾਂ ਦੀ ਗਲੀ ਦੇ ਵਿੱਚ।
ਨਹੀਂ, ਇਸ ਦਾ ਇਸ ਦਾ ਨਸ਼ਾ ਤਸਕਰੀ ਨਾਲ ਕੋਈ ਸੰਬੰਧ ਹੈ ਕੋਈ, ਜਾਂ ਤੁਸੀਂ ਡਿਸਮੈਂਟਲ ਕਰ ਰਹੇ ਹੋ ਜਾਂ ਪੁਲਿਸ ਡਿਸਮੈਂਟਲ ਕਰਾ ਰਹੀ ਹੈ?
ਇਹ ਮੈਂ ਇਹ ਨਸ਼ਾ ਕਹਿ ਰਹੇ ਨੇ ਵੀ ਇਹ ਨਸ਼ਾ ਤਸਕਰ ਨੇ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇਸ ਤਾਂ ਪੰਚਾਇਤ ਦੇ ਆਧਾਰ ਤੇ ਜਿਹੜੀ ਸਾਡੀ ਗਲੀ ਦੇ ਉੱਤੇ ਨਜਾਇਜ਼ ਕਬਜ਼ਾ ਦਿੱਤਾ ਜਾਂਦਾ।
ਠੀਕ।